ਅੱਜ ਆਪਣਾ ਸਫ਼ਰ ਰਹੇਗਾ ਕਾਲਕਾ ਤੋਂ ਲੈ ਕੇ ਅੰਬਾਲਾ ਛਾਉਣੀ ਤੱਕ। ਪੈਸੇਂਜਰ ਟ੍ਰੇਨ ਆ ਜਿਹੜੀ ਕਿ ਵੱਖ-ਵੱਖ ਸਟੇਸ਼ਨਾਂ ਤੇ ਰੁਕੇਗੀ, ਜਿਵੇਂ ਚੰਡੀ ਮੰਦਰ, ਚੰਡੀਗੜ੍ਹ ਜੰਕਸ਼ਨ, ਦੱਪਰ, ਘੱਗਰ ਹੈ, ਇਸ ਤਰ੍ਹਾਂ ਦੇ ਇਹ ਸਾਰੇ ਜਿਹੜੇ ਸਟੇਸ਼ਨਾਂ ਤੇ ਰੁਕੇਗੀ ਤੇ ਆਪਣਾ ਸਫ਼ਰ ਹੋਏਗਾ ਇਹਦੇ ਵਿੱਚ। ਤੇ ਖੜੀ ਆ ਟ੍ਰੇਨ। ਆਪਾਂ ਖੜੇ ਆ ਕਾਲਕਾ ਦੇ ਰੇਲਵੇ ਸਟੇਸ਼ਨ ਤੇ। ਚੁਰੰਜਾ ਪੰਜ ਸੌ ਬੱਤੀ ਜਿਹੜਾ ਇਹਦਾ ਟ੍ਰੇਨ ਨੰਬਰ ਆ, ਕਾਲਕਾ ਦਾ ਹੈਗਾ, ਸਟੇਸ਼ਨ ਕੋਡ ਹੈਗਾ ਕੇ ਐਲ ਕੇ। ਤੇ ਆਪਣਾ ਇਹਦਾ ਟਾਈਮ, ਇੱਥੋਂ ਖੁੱਲ੍ਹੇਗੀ ਟ੍ਰੇਨ ਇਹ ਬਾਰਾਂ ਵੱਜ ਕੇ ਪੰਦਰਾਂ ਮਿੰਟ ਤੇ। ਉਣਹੱਤਰ ਕਿਲੋਮੀਟਰ ਸਫ਼ਰ ਕਰਨ ਤੋਂ ਬਾਅਦ ਇਹ ਅੰਬਾਲਾ ਕੈਂਟ ਰੇਲਵੇ ਸਟੇਸ਼ਨ ਤੇ ਪਹੁੰਚੇਗੀ ਜੀ। ਇਹ ਹੈ ਰੇਲਵੇ ਸਟੇਸ਼ਨ ਕਾਲਕਾ ਤੇ ਬਾਹਰ ਦਾ ਦ੍ਰਿਸ਼ ਤੁਸੀਂ ਦੇਖ ਹੀ ਰਹੇ ਹੋ, ਬਹੁਤ ਸੋਹਣਾ ਠੰਡਾ ਮੌਸਮ ਹੈ ਇੱਥੇ। ਕਾਫੀ ਸਾਫ ਸੁਥਰਾ ਜਿਹੜਾ ਅੰਗਰੇਜ਼ਾਂ ਦੇ ਦੌਰ ਦਾ ਇਹ ਸਟੇਸ਼ਨ ਬਣਿਆ ਹੋਇਆ ਜੀ। ਤੇ ਕਾਲਕਾ ਆਪ ਪੜ੍ਹ ਹੀ ਸਕਦੇ ਹੋ। ਤੇ ਆਪਾਂ ਇਸ ਟ੍ਰੇਨ ਦੇ ਅੰਦਰ ਦੇਖਦੇ ਹਾਂ ਸਾਫ ਸਫਾਈ ਆ। ਤੇ ਆਹ ਦੇਖ ਰਹੇ ਹੋ ਤੁਸੀਂ ਸ਼ੈਂਕ, ਸ਼ੈਂਕ ਦੇ ਵਿੱਚ ਲੋ ਪਾਣੀ ਆ ਹੀ ਨਹੀਂ ਰਿਹਾ ਜੀ। ਆਹ ਦੇਖੋ ਬੋਤਲਾਂ ਅੰਦਰ ਸੁੱਟੀਆਂ ਪਈਆਂ ਨੇ, ਪਾਣੀ ਇਹਦੇ ਵਿੱਚ ਹੈ ਨਹੀਂ। ਤੇ ਸਵਾਰੀਆਂ ਕੁਛ ਬੈਠ ਗਈਆਂ ਨੇ ਜੀ ਆ ਕੇ। ਸਾਫ ਤਾਂ ਠੀਕ ਠਾਕ ਹੀ ਆ। ਇਹ ਹੈ ਕਾਲਕਾ ਰੇਲਵੇ ਸਟੇਸ਼ਨ। ਸ਼ਤਾਬਦੀ ਐਕਸਪ੍ਰੈਸ ਉਹ ਆ ਚੁੱਕੀ ਹੈ ਗਿਆਰਾਂ ਵੱਜ ਕੇ ਚਾਲੀ ਮਿੰਟ, ਇਹ ਤਿੰਨ ਨੰਬਰ ਪਲੇਟਫਾਰਮ ਤੇ ਆਈ ਸੀ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆ। ਮੈਂ ਹਾਂ ਸੁਰਿੰਦਰ ਸਿੰਘ। ਆਪਾਂ ਸਫ਼ਰ ਕਰਾਂਗੇ, ਪਿੱਛੇ ਖੜੀ ਜਿਹੀ ਟ੍ਰੇਨ ਆ, ਇਹਦੇ ਵਿੱਚ ਆਪਾਂ ਸਫ਼ਰ ਕਰਾਂਗੇ ਚੁਰੰਜਾ ਪੰਜ ਸੌ ਬੱਤੀ ਕਾਲਕਾ ਤੋਂ ਲੈ ਕੇ ਅੰਬਾਲਾ ਕੈਂਟ ਤੱਕ। ਤੁਸੀਂ ਮੇਰੇ ਨਾਲ ਬਣੇ ਰਹੋ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਫਾਈਨਲੀ ਆਪਣੀ train on time ਕਾਲਕਾ ਰੇਲਵੇ ਸਟੇਸ਼ਨ ਤੋਂ ਚੱਲ ਪਈ ਆ। ਚੁਰੰਜਾ ਪੰਜ ਸੌ ਬੱਤੀ, ਜਿਹਦਾ ਸਫ਼ਰ ਰਹੇਗਾ ਉਣਹੱਤਰ ਕਿਲੋਮੀਟਰ ਕਰਕੇ ਆਪਣੇ ਡੈਸਟੀਨੇਸ਼ਨ ਅੰਬਾਲਾ ਕੈਂਟ ਪਹੁੰਚੇਗੀ। ਇਹ ਹੈ ਕਾਲਕਾ ਰੇਲਵੇ ਸਟੇਸ਼ਨ, ਜਿਹਦਾ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਕੇ ਐਲ ਕੇ ਕਾਲਕਾ ਦਾ ਜਿਹੜਾ ਸਟੇਸ਼ਨ ਕੋਡ ਆ। ਤੇ ਬਣੇ ਰਹੋ ਮੇਰੇ ਵੀ ਮੇਰੇ ਨਾਲ। ਬਹੁਤ ਸੋਹਣਾ ਸਾਫ ਸੁਥਰਾ ਜਿਹੜਾ ਸਟੇਸ਼ਨ ਆ ਜੀ ਇਹ। ਪੋਸਟ ਆਫਿਸ ਵੀ ਇਹਦੇ ਵਿੱਚ ਆਹ ਦੇਖ ਹੀ ਰਹੇ ਹੋ। ਤੇ ਚਾਰ ਪਲੇਟਫਾਰਮ ਆ ਇਸ ਸਟੇਸ਼ਨ ਦੇ ਉੱਤੇ। ਪਲੇਟਫਾਰਮ ਨੰਬਰ ਇੱਕ ਦੇ ਉੱਤੇ ਆ। ਪਹਿਲਾਂ ਚੜ੍ਹਦੇ ਨੇ, ਹੁਣ ਚੜ੍ਹੇ ਆ ਦੁਬਾਰੇ। ਆਪਾਂ ਜਾ ਰਹੇ ਹਾਂ ਅੰਬਾਲਾ ਕੈਂਟ ਨੂੰ। ਇਹ ਹੈ ਯਾਰਡ ਕਾਲਕਾ ਦੀ ਤੇ ਸਾਹਮਣੇ ਬੱਦਲ ਬੜੇ ਵਧੀਆ ਹੋਏ ਪਏ ਆ। ਤੇ ਸਾਹਮਣੇ ਵਿਊ ਦੇਖੋ ਕਿੰਨਾ ਸੋਹਣਾ ਪਹਾੜ ਦਾ ਆ ਰਿਹਾ। ਵਾਹ ਜੀ ਵਾਹ। ਠੰਡਾ ਮੌਸਮ ਆ, ਹਵਾ ਠੰਡੀ ਚੱਲ ਰਹੀ ਹੈ ਇੱਥੇ।
ਸਾਹਮਣੇ ਨੈਰੋ ਗੇਜ ਵਾਲੀ ਟ੍ਰੇਨ ਦਾ ਇੱਕ ਰੈਕ ਖੜਾ ਦੇਖ ਰਹੇ ਨੇ, ਕਾਲਕਾ ਸ਼ਿਮਲਾ ਮੇਲ ਐਕਸਪ੍ਰੈਸ, ਬਿਲਕੁਲ ਮਾਲ ਗੱਡੀ ਦੇ ਪਿਛਲੇ ਪਾਸੇ। ਮਾਲ ਗੱਡੀ ਵੀ ਜਿਹੜੀ ਆ ਉਹ ਪਹਾੜਾਂ ਵਾਲੀ ਆ, ਗੁੱਡਸ ਟ੍ਰੇਨ। ਤੇ ਆ ਸਾਰੇ ਡੱਬੇ ਜਿਹੜੇ ਨਾਰਦਰਨ ਰੇਲਵੇ ਦੇ ਅੰਦਰ ਪੈਂਦਾ, ਅੰਬਾਲਾ ਡਿਵੀਜ਼ਨ ਦੇ ਅੰਦਰ, ਕਾਲਕਾ ਰੇਲਵੇ ਸਟੇਸ਼ਨ। ਸਾਹਮਣੇ ਪਹਾੜ ਤੁਸੀਂ ਦੇਖ ਹੀ ਰਹੇ ਹੋ। ਲਓ ਜੀ, ਸਾਹਮਣੇ ਬਾਲਾ ਜੀ ਦਾ ਬੋਲੇ ਸ਼ੰਕਰ ਦਾ ਮੰਦਰ, ਦਰਸ਼ਨ ਕਰੋ।
आगे से लेना वो जो भी आगे साफ आएगा, आगे से लेना, आगे से साफ आएगा।
ਲਓ ਜੀ, ਵਿਊ ਵੇਖੋ, ਚੈੱਕ ਕਰੋ। ਇਹ ਪੁਲ ਆ ਗਿਆ। ਵਾਹ ਜੀ ਵਾਹ, ਬੱਦਲ ਹੋਏ ਵੇ ਉੱਪਰ।
ये नदी है।
ਹਾਂ, ਇਹ ਨਦੀ ਹੈ। ਦੇਖੋ ਜੀ ਵਾਦੀਆਂ, ਬਹੁਤ ਵਧੀਆ ਵਿਊ ਆ ਰਿਹਾ।
मतलब चंडीगढ़ से सीधे अमृतसर की गाड़ी आती है।
ਲਓ ਜੀ, ਅਜੇ ਸਵਾਰੀਆਂ ਜ਼ਿਆਦਾ ਆਈਆਂ ਨਹੀਂ ਕਿਉਂਕਿ ਅਜੇ ਆਪਾਂ ਪਿੱਛੇ ਹੀ ਆ ਤੇ ਇਹ ਪੈਸੇਂਜਰ ਥੋੜ੍ਹੇ ਹੀ ਬੈਠੇ ਆ ਅਜੇ। ਬਾਈ ਆਪਣੀ ਟ੍ਰੇਨ ਹੁਣ ਟਰਨ ਲੈ ਰਹੀ ਆ। ਬਾਈ ਵਿਊ ਦੇਖੋ ਕਿੰਨਾ ਸੋਹਣਾ ਆ ਰਿਹਾ ਸਾਹਮਣੇ ਪਹਾੜਾਂ ਦਾ। ਬਾਈ ਗੋਡ, ਬਹੁਤ ਸੋਹਣਾ ਵਿਊ ਆ ਰਿਹਾ। ਸਾਹਮਣੇ ਅੰਬਾਲਾ ਸ਼ਿਮਲਾ ਹਾਈਵੇ ਨਜ਼ਰ ਤੁਹਾਨੂੰ ਆ ਰਹੀ ਹੈ, ਟਰੱਕ ਜਾ ਰਿਹਾ। ਸਾਹਮਣੇ ਕੌਸ਼ੱਲਿਆ ਡੈਮ ਨਜ਼ਰ ਆ ਰਿਹਾ ਹੋਣਾ ਤੁਹਾਨੂੰ ਤੇ ਨਾਲ ਨਾਲ ਨੈਸ਼ਨਲ ਹਾਈਵੇ ਸ਼ਿਮਲਾ ਉਹ ਨਜ਼ਰ ਆ ਰਹੀ ਆ। ਉਹ ਬਿਲਕੁਲ ਨਜ਼ਦੀਕ ਆ ਗਿਆ ਆਪਾਂ ਨੈਸ਼ਨਲ ਹਾਈਵੇ ਸ਼ਿਮਲਾ ਅੰਬਾਲਾ।
ਸੋ ਬਾਈ ਆਪਣੀ ਟ੍ਰੇਨ ਕਾਲਕਾ ਤੋਂ ਚੱਲ ਕੇ ਪੰਦਰਾਂ ਕਿਲੋਮੀਟਰ ਕਵਰ ਕਰਕੇ ਇਸ ਵਕਤ ਚੰਡੀ ਮੰਦਰ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੀ ਆ। ਪਹੁੰਚਣ ਵਾਲੀ ਹੈ ਵੈਸੇ ਰੇਲਵੇ ਸਟੇਸ਼ਨ ਚੰਡੀ ਮੰਦਰ ਤੇ ਪਹੁੰਚ ਗਈ ਹੈ ਜੀ। ਇਹ ਹੈ ਹਰਿਆਣੇ ਦਾ ਇੱਕ railway station, Northern Railway under ਪੈਂਦਾ, ਅੰਬਾਲਾ ਡਿਵੀਜ਼ਨ ਦੇ ਅੰਡਰ ਪੈਂਦਾ ਜੀ। ਟ੍ਰੇਨ ਨੰਬਰ ਹੈਗਾ ਚੁਰੰਜਾ ਪੰਜ ਸੌ ਬੱਤੀ, ਕਾਲਕਾ ਅੰਬਾਲਾ ਕੈਂਟ ਪੈਸੇਂਜਰ ਪਹੁੰਚ ਗਈ ਆ ਚੰਡੀ ਮੰਦਰ। ਆਪਣੀ ਟ੍ਰੇਨ ਜਿਹੜੀ ਆ ਚੱਲ ਪਈ ਆ ਚੰਡੀ ਮੰਦਰ ਤੋਂ। ਬਹੁਤ ਅੰਗਰੇਜ਼ਾਂ ਦੇ ਦੌਰ ਦਾ ਇਹ ਸਲੇਟਾਂ ਵਾਲਾ ਜਿਹੜਾ ਦੇਖ ਸਕਦੇ ਹੋ ਜਿਹੜਾ ਸਟੇਸ਼ਨ ਬਣਿਆ ਹੋਇਆ ਚੰਡੀ ਮੰਦਰ ਦਾ, ਬਹੁਤ ਸੋਹਣਾ ਸਾਫ ਸੁਥਰਾ ਸਟੇਸ਼ਨ ਆ ਸਟੇਸ਼ਨ। ਲਓ ਜੀ, ਮਿਲਦੇ ਆ ਤੁਹਾਨੂੰ ਚੰਡੀਗੜ੍ਹ ਜੰਕਸ਼ਨ ਜਾ ਕੇ। ਬਾਏ ਬਾਏ ਚੰਡੀ ਮੰਦਰ। ਭਾਈ ਕਿਆ ਗ੍ਰੀਨਰੀ ਆ ਦੇਖੋ। ਟ੍ਰੇਨ ਦੇ ਵਧੀਆ। ਬਹੁਤ ਸੋਹਣਾ। ਇਹ ਲਾਈਨ ਜਾ ਰਹੀ ਹੈ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਜੰਮੂ ਵਾਇਆ ਚੰਡੀਗੜ੍ਹ ਹੋ ਕੇ ਜਿਹੜੀਆਂ ਟ੍ਰੇਨਾਂ ਜਾਂਦੀਆਂ ਜੀ, ਉਹ ਲਾਈਨ ਹੈ ਨੰਗਲ ਵਾਸਤੇ, ਊਨਾ ਵਾਸਤੇ, ਹਿਮਾਚਲ ਵਾਸਤੇ। ਤੇ ਆ ਇਲੈਕਟ੍ਰਿਕ ਇਹਨਾਂ ਦਾ ਮਸ਼ੀਨਰੀ ਖੜੀ ਆ ਹੋਈ। ਚੰਡੀਗੜ੍ਹ ਆਉਣ ਵਾਲਾ, ਮਿਲਦੇ ਤੁਹਾਨੂੰ ਚੰਡੀਗੜ੍ਹ 'ਚ। ਚੰਡੀਗੜ੍ਹ ਜੰਕਸ਼ਨ ਦੇ ਇੱਕ ਨੰਬਰ ਤੇ ਆਪਣੀ ਟ੍ਰੇਨ ਚੁਰੰਜਾ ਪੰਜ ਸੌ ਬੱਤੀ ਜਿਹੜੀ ਉਹ ਪਹੁੰਚ ਗਈ ਹੈ। ਇਹਦਾ ਸਫ਼ਰ ਰਹੇਗਾ ਕਾਲਕਾ ਤੋਂ ਲੈ ਕੇ ਅੰਬਾਲਾ ਕੈਂਟ ਤੱਕ। ਚੌਵੀ ਕਿਲੋਮੀਟਰ ਕਾਲਕਾ ਤੋਂ ਇੱਥੇ ਸਫ਼ਰ ਕਰਕੇ ਇਹ ਪਹੁੰਚ ਗਈ ਹੈ ਜੀ। ਚੰਡੀਗੜ੍ਹ ਦਾ ਜਿਹੜਾ ਸਟੇਸ਼ਨ ਕੋਡ ਆ C D G station code ਆ ਜੀ, ਚੰਡੀਗੜ੍ਹ ਆ ਗਿਆ।
ਬਾਥਰੂਮਾਂ 'ਚ ਪਾਣੀ ਦੇਖ ਲਓ, ਹੈ ਨਹੀਂ ਇਹਦੇ 'ਚ। ਤੇ ਸਾਫ ਸਫਾਈ ਬਿਲਕੁਲ ਘੱਟ ਆ। ਯਾਤਰੀ ਜਿਹੜੇ ਚੜ੍ਹ ਰਹੇ ਆ। ਚੰਡੀਗੜ੍ਹ ਜਿਹੜਾ ਨਿਰਮਾਣ ਦਾ ਕੰਮ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ ਬੜੇ ਬੜੇ ਗਾਰਡਰ, ਬੜੇ ਬੜੇ ਪਿੱਲਰ ਉਹ ਬਣ ਰਹੇ ਆ। ਕਾਫੀ ਜਿਹੜੀ ਆ ਇੱਥੇ ਜਿਹੜਾ ਕੰਮ ਚੱਲ ਰਿਹਾ ਹੈਗਾ ਜੀ ਜੋਰਾਂ ਸ਼ੋਰਾਂ ਤੇ। ਬਾਹਰ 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 ਫੈਂਕ ਦੋ। ਫਾਈਨਲੀ ਆਪਣੀ ਟ੍ਰੇਨ ਜਿਹੜੀ ਆ ਚੰਡੀਗੜ੍ਹ ਜੰਕਸ਼ਨ ਤੋਂ ਨਿਕਲ ਚੁੱਕੀ ਆ। ਆ ਤੁਹਾਨੂੰ ਦੱਸਿਆ ਸੀ ਕਾਫੀ ਕੰਮ ਇੱਥੇ ਚੱਲ ਰਹੇ ਨੇ, ਕੰਸਟਰਕਸ਼ਨ ਵਰਕ, ਪਿੱਲਰ ਆ ਦੇਖ ਹੀ ਰਹੇ ਹੋ ਤੁਸੀਂ, ਕਾਫੀ ਬਣ ਰਹੇ ਨੇ। ਉੱਪਰ ਛੱਤਾਂ ਵੇਖ ਸਕਦੇ ਹੋ। ਪਲੇਟਫਾਰਮ ਨੰਬਰ ਇੱਕ ਤੇ ਆਪਣੀ ਟ੍ਰੇਨ ਜਿਹੜੀ ਆ ਚੁਰੰਜਾ ਪੰਜ ਸੌ ਬੱਤੀ ਆਈ ਸੀ ਤੇ ਦੁਬਾਰਾ ਫੇਰ ਪਤਾ ਨਹੀਂ ਕਿਉਂ ਰੁਕ ਗਈ ਆ। ਲਓ ਜੀ, ਫੇਰ ਰੁਕ ਗਈ ਆ। ਆਹ ਦੇਖੋ ਕਿੰਨਾ ਵਰਕ ਜਿਹੜਾ ਇੱਥੇ ਕੰਸਟਰਕਸ਼ਨ ਦਾ ਚੱਲ ਰਿਹਾ। ਆਹ ਵੀ ਨਵੀਆਂ ਬਣੀਆਂ ਪੌੜੀਆਂ ਹਜੇ ਬੰਦ ਨੇ, ਚਲਾਈਆਂ ਨਹੀਂ ਹੈ। ਲਓ ਜੀ, Chandigarh junction, bye bye Chandigarh junction. ਲਓ ਮਿਲਦੇ ਹਾਂ ਤੁਹਾਨੂੰ ਅਗਲੇ ਰੇਲਵੇ ਸਟੇਸ਼ਨ ਜਿੱਥੇ ਇਹ ਰੁਕੇਗੀ। Bye bye Chandigarh station. ਇਹ ਵਾਸ਼ਿੰਗ ਲਾਈਨ ਆ ਗੱਡੀਆਂ ਧੋਣ ਦੀ, ਆਟੋਮੈਟਿਕ ਵਾਸ਼ਿੰਗ ਲਾਈਨ। ਹਾਵੜਾ ਦਿੱਲੀ ਦਾ ਕੋਚ ਖੜਾ ਚੰਡੀਗੜ੍ਹ ਦਾ। ਤੇ ਭਾਈ ਸਪੀਡ ਬਹੁਤ ਜ਼ਿਆਦਾ ਸਪੀਡ ਆ, ਇਹ ਚੱਲ ਰਹੀ ਆ ਪੈਸੇਂਜਰ ਗਾੜੀ ਨੇ। ਹਵਾ ਆਏਗਾ ਘੱਗਰ ਮਿਲਦੇ ਤੁਹਾਨੂੰ। ਇਹ ਵੀ ਮੇਰੇ ਹੁਣ ਸਬਸਕ੍ਰਾਈਬਰ ਬਣ ਗਏ, ਇਹਨਾਂ ਨੇ ਮੇਰਾ ਚੈਨਲ ਨੇਮ ਪੁੱਛਿਆ, ਧੰਨਵਾਦ ਆ ਤੁਹਾਡਾ ਜੀ। ਸੋ ਆਪਣੀ ਕਾਲਕਾ ਅੰਬਾਲਾ ਕੈਂਟ ਐਕਸਪ੍ਰੈਸ ਚੁਰੰਜਾ ਪੰਜ ਸੌ ਬੱਤੀ ਪੈਂਤੀ ਕਿਲੋਮੀਟਰ ਸਫ਼ਰ ਤੈਅ ਕਰਕੇ ਘੱਗਰ ਰੇਲਵੇ ਸਟੇਸ਼ਨ ਤੇ ਪਹੁੰਚ ਗਈ ਹੈ। ਇਹ ਹੈ ਘੱਗਰ ਦਾ ਰੇਲਵੇ ਸਟੇਸ਼ਨ। ਲਓ ਜੀ, ਆਪਣਾ ਹਾਰਨ ਹੋ ਗਿਆ ਹੈਗਾ, ਟ੍ਰੇਨ ਦਾ ਚੱਲਣ ਲੱਗੀ ਹੈ। ਲਓ ਚੱਲ ਪਈ ਜੀ ਆਪਣੀ ਟ੍ਰੇਨ।
ਘੱਗਰ ਰੇਲਵੇ ਸਟੇਸ਼ਨ ਤੋਂ ਆਪਣੀ ਟ੍ਰੇਨ ਚੱਲ ਪਈ ਹੈ। ਔਨ ਟਾਈਮ ਜਿਹੜੀ ਟ੍ਰੇਨ ਚੱਲ ਰਹੀ ਹੈ ਜੀ। ਇਹ ਹੈ ਇਸ ਤਰ੍ਹਾਂ ਦਾ ਇਹ ਰੇਲਵੇ ਸਟੇਸ਼ਨ, ਸਾਫ ਸੁਥਰਾ ਰੇਲਵੇ ਸਟੇਸ਼ਨ ਆ। ਲਓ ਜੀ, ਚੱਕਤੀ ਇਹਨੇ ਰੇਸ। ਲਓ ਜੀ, ਬਾਹਰ ਜਾਣ ਦਾ ਵੀ ਰਸਤਾ ਹੈਗਾ। ਇਹ ਵੀ ਛੋਟਾ ਸਾ ਪਲੇਟਫਾਰਮ ਹੈ ਇੱਥੇ। ਆ ਦੇਖੋ, ਛੋਟੇ ਛੋਟੇ ਜਿਹੜੇ ਪਲੇਟਫਾਰਮ ਕਾਫੀ ਬਣੇ ਹੋਏ ਆ। ਲਓ ਜੀ, ਬਾਏ ਬਾਏ ਘੱਗਰ ਸਟੇਸ਼ਨ। ਲੁਧਿਆਣਾ ਵਾਲੇ ਨਾਲ। ਸੋ ਹਮਾਰੀ ਟ੍ਰੇਨ ਜਿਹੜੀ ਆ ਕਾਲਕਾ ਸੇ ਚੱਲ ਕੇ ਦੱਪਰ ਸਟੇਸ਼ਨ ਤੱਕ ਪਹੁੰਚ ਗਈ ਆ, ਜੋ ਕਿ ਛਿਆਲੀ ਕਿਲੋਮੀਟਰ ਕਵਰ ਕਰਕੇ ਇੱਥੇ ਪਹੁੰਚੀ ਆ। ਇਹ ਦੱਪਰ ਸਟੇਸ਼ਨ ਅਸੀਂ ਪਹੁੰਚ ਗਏ ਤਕਰੀਬਨ ਛਿਆਲੀ ਕਿਲੋਮੀਟਰ ਕਵਰ ਕਰਕੇ। ਕਾਲਕਾ-Ambala Cantt ਪੈਸੇਂਜਰ ਟ੍ਰੇਨ ਦੇ ਵਿੱਚ ਆਪਾਂ ਜਿਹੜਾ ਸਫ਼ਰ ਕਰ ਰਹੇ ਹਾਂ। ਲਓ ਜੀ, ਹਾਰਨ ਹੋ ਗਿਆ ਆਪਣੀ ਟ੍ਰੇਨ ਦਾ। ਇਹ ਸਟੇਸ਼ਨ ਸਾਹਮਣੇ ਸਾਈਡ, ਦੂਸਰੀ ਸਾਈਡ ਆ ਇਹਦਾ। ਏਸੀ ਦੱਪਰ ਰੇਲਵੇ ਸਟੇਸ਼ਨ ਤੋਂ ਆਪਣੀ ਟ੍ਰੇਨ ਜਿਹੜੀ ਆ ਚੱਲ ਪਈ ਆ। Bye bye Dappar station. ਨਾਲ ਨਾਲ ਦਿੱਲੀ ਚੰਡੀਗੜ੍ਹ ਜਿਹੜੀ ਹਾਈਵੇ ਆ ਉਹ ਜਾ ਰਹੀ ਆ ਤੇ ਪੁਲਾਂ ਦਾ ਕੰਮ ਇੱਥੇ ਜਿਹੜਾ ਚੱਲ ਰਿਹਾ ਹੈਗਾ। ਨਾਲ ਹੀ ਗੁਰਦੁਆਰਾ ਸਾਹਿਬ ਹੈਗਾ। ਇਹ ਹੈ ਪਿੰਡ ਲਹਿਲੀ। ਆਪਾਂ ਲਹਿਲੀ ਦੇ ਵਿੱਚ ਘੁੰਮ ਰਹੇ ਹਾਂ ਟ੍ਰੇਨ ਦੇ ਵਿੱਚ। ਲਹਿਲੀ ਪਿੰਡ ਦੇ ਵਿੱਚ ਦੀ ਲੰਘ ਰਹੀ ਹੈ। ਇਹ ਹੈ ਲਹਿਲੀ ਦਾ ਕ੍ਰੋਸਿੰਗ। ਸੋ ਹਮਾਰੀ ਕਾਲਕਾ-Ambala Cantt ਪੈਸੇਂਜਰ ਟ੍ਰੇਨ ਕਾਲਕਾ से चलकर ਇਕਵੰਜਾ ਕਿਲੋਮੀਟਰ तय करके यहाँ पर ਲਾਲੜੂ ਸਟੇਸ਼ਨ ਪਰ ਪਹੁੰਚ ਗਈ ਹੈ। ਜੇ ਵੀ ਅੰਗਰੇਜ਼ਾਂ ਦੇ ਦੌਰ ਦਾ ਜਿਹੜਾ ਸਟੇਸ਼ਨ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਕਾਫੀ ਪੁਰਾਣਾ ਜਿਹੜਾ ਇਹ ਸਟੇਸ਼ਨ ਬਣਿਆ ਹੋਇਆ, ਬਹੁਤ ਪਿਆਰਾ ਟਾਈਲਾਂ ਦੇ ਨਾਲ, ਸਲੇਟਾਂ ਦੇ ਨਾਲ ਜਿਹੜਾ ਬਣਿਆ ਹੋਇਆ। ਤੇ ਤੁਸੀਂ ਦੇਖ ਹੀ ਸਕਦੇ ਹੋ ਕਿੰਨੇ ਸੋਹਣੇ ਡਾਟਾਂ ਬਣੀਆਂ ਹੋਈਆਂ ਨੇ ਆਰਕ ਵਾਲੀਆਂ ਤੇ ਪੁਰਾਣਿਆਂ। ਇਹ ਮੇਰੇ ਖਿਆਲ ਯੂਜ਼ ਦੇ ਵਿੱਚ, ਵਰਤੋਂ 'ਚ ਨਹੀਂ ਹੈਗਾ।
ਫਾਈਨਲੀ ਆਪਣੇ ਲਾਲੜੂ ਤੋਂ ਟ੍ਰੇਨ ਤੁਰਨ ਵਾਲੀ ਆ, ਹਾਰਨ ਇਹਦਾ ਹੋ ਗਿਆ ਹੈਗਾ। ਚੁਰੰਜਾ ਪੰਜ ਸੌ ਬੱਤੀ ਆਪਣੀ ਜਿਹੜੀ ਆ ਟ੍ਰੇਨ ਪੈਸੇਂਜਰ ਕਾਲਕਾ ਅੰਬਾਲਾ ਕੈਂਟ ਉਹ ਤੋਂ ਚੱਲ ਪਈ ਹੈ ਜੀ ਲਾਲੜੂ ਤੋਂ। ਚਲੋ ਮਿਲਦੇ ਹਾਂ ਅਗਲੇ ਸਟੇਸ਼ਨ ਤੇ, ਧੂਲਕੋਟ। ਵਾਹ, ਬਹੁਤ ਵਧੀਆ। ਲਓ ਜੀ, ਫਾਈਨਲੀ ਆਪਾਂ ਨਿਕਲ ਚੁੱਕੇ ਹਾਂ ਇੱਥੋਂ। Bye bye Lalru station. So guys, ਆਪਣੀ ਜਿਹੜੀ ਟ੍ਰੇਨ ਕਾਲਕਾ ਤੋਂ ਚੱਲ ਕੇ ਅੰਬਾਲਾ ਕੈਂਟ ਜਾਣ ਵਾਲੀ ਇਕਸਠ ਕਿਲੋਮੀਟਰ ਤੈਅ ਕਰਕੇ ਧੂਲਕੋਟ ਰੇਲਵੇ ਸਟੇਸ਼ਨ, ਜੋ ਕਿ ਅੰਬਾਲਾ ਹਰਿਆਣੇ ਦਾ ਸਟੇਸ਼ਨ ਆ, ਉੱਥੇ ਪਹੁੰਚ ਗਈ ਹੈ। ਇਹ ਹੈ ਧੂਲਕੋਟ ਰੇਲਵੇ ਸਟੇਸ਼ਨ। ਇਹ ਵੀ ਕਾਫੀ ਪੁਰਾਣਾ ਅੰਗਰੇਜ਼ਾਂ ਦੌਰ ਦਾ ਸਟੇਸ਼ਨ ਤੁਸੀਂ ਨਜ਼ਰ ਕਰ ਰਹੇ ਹੋ। ਇਹ ਹੈ ਪਲੇਟਫਾਰਮ ਨੰਬਰ ਦੋ ਤੇ ਆਪਾਂ ਉੱਪਰ ਪਹੁੰਚੇ ਹਾਂ। ਸਟੇਸ਼ਨ ਦੂਸਰੀ ਸਾਈਡ ਆ, ਇੱਕ ਨੰਬਰ ਪਲੇਟਫਾਰਮ ਵੱਲ। ਤੇ ਇਹ ਹੈ ਇਸ ਤਰ੍ਹਾਂ ਦਾ ਵਿਊ ਸਟੇਸ਼ਨ ਦਾ, ਧੂਲਕੋਟ ਰੇਲਵੇ ਸਟੇਸ਼ਨ। ਲਓ ਜੀ, ਬਹੁਤ ਸੋਹਣਾ ਰੇਲਵੇ ਸਟੇਸ਼ਨ ਤੁਸੀਂ ਦੇਖ ਸਕਦੇ ਹੋ। ਇੱਕ ਨੰਬਰ ਪਲੇਟਫਾਰਮ ਵੱਲ ਮੈਂ ਤੁਹਾਨੂੰ ਜਿਹੜੀ ਨਜ਼ਰ ਮਰਾ ਰਿਹਾ, ਧੂਲਕੋਟ ਰੇਲਵੇ ਸਟੇਸ਼ਨ। ਸੋ ਹਮਾਰੀ ਟ੍ਰੇਨ ਜਿਹੜੀ ਹੈ ਧੂਲਕੋਟ ਰੇਲਵੇ ਸਟੇਸ਼ਨ ਤੋਂ ਚੱਲ ਪਈ ਹੈ। Bye bye Dhulkot railway station. ਸਾਹਮਣੇ ਚੰਡੀਗੜ੍ਹ ਦਿੱਲੀ ਹਾਈਵੇ, ਉਸ ਤੇ ਪਿੱਛੇ ਉਹ ਦਿਖਾਈ ਦੇ ਰਹੀ ਹੋਣੀ ਤੁਹਾਨੂੰ। ਅੰਬਾਲਾ ਕੈਂਟ ਸਟੇਸ਼ਨ ਜਿਹੜਾ ਉਹ ਆਉਣੇ ਵਾਲਾ। ਅੰਬਾਲਾ ਕੈਂਟ ਦੇ ਨੇੜੇ ਤੇੜੇ ਆਪਾਂ ਉਹਦੇ ਡਾਇਰੈਕਸ਼ਨ 'ਚ ਪਹੁੰਚੇ ਹੋਏ ਹਾਂ, ਆਪੋਜੀਟ। ਲਓ ਜੀ, ਆਪਾਂ ਅੰਬਾਲਾ ਦੇ ਵਿੱਚ ਐਂਟਰ ਕਰ ਗਏ ਹਾਂ। ਸਾਹਮਣੇ ਜੱਗੀ ਸਿਟੀ ਸੈਂਟਰ ਆ ਗਿਆ ਤੇ ਆਪਣਾ ਇੰਡੀਆ ਦਾ ਨੈਸ਼ਨਲ ਫਲੈਗ ਸਾਹਮਣੇ ਲਹਿਰਾ ਰਿਹਾ। ਲਓ ਜੀ, ਅੰਬਾਲਾ ਕੈਂਟ ਯਾਰਡ ਦੇ ਵਿੱਚ ਇਹ ਬਿਲਕੁਲ ਆ ਦੇਖ ਸਕਦੇ ਹੋ, ਸਲੋ ਹੋ ਗਈ ਆ, ਇਹ ਰੁਕ ਗਈ ਆ। ਦੇਖਦੇ ਹਾਂ ਕਿੰਨੇ ਮਿੰਟ ਲੱਗਦੇ ਇਹਨੂੰ ਇੱਥੇ ਚੱਲਣ ਲਈ। ਇਹ ਹੈ guys yard Ambala Cantt railway station ਦੀ। ਹਜੇ ਆਪਣਾ ਯਾਰਡ ਤਾਂ ਪਿੱਛੇ ਹੀ ਆ, ਸਟੇਸ਼ਨ ਦਾ ਜਿਹੜਾ ਪਲੇਟਫਾਰਮ ਆ ਉਹ ਹਜੇ ਨਹੀਂ ਆਇਆ।
ਸੋ ਇਹ ਸੀ ਆਪਣੀ ਟ੍ਰੇਨ Kalka-Ambala Cantt passenger train ਚੁਰੰਜਾ ਪੰਜ ਸੌ ਬੱਤੀ। ਤੇ ਫਾਈਨਲੀ ਆਪਾਂ ਪਹੁੰਚ ਗਏ ਹਾਂ ਅੰਬਾਲਾ ਕੈਂਟ। ਇਹ ਹੈ ਅੰਬਾਲਾ ਕੈਂਟ ਪਹੁੰਚਣ ਵਾਲੇ, ਬਾਹਰ ਯਾਰਡ ਦੇ ਵਿੱਚ ਆ ਗਏ ਹਾਂ। ਯਾਰਡ ਹੀ ਕਾਫੀ ਵੱਡੀ ਹੈ ਇਹਦੀ ਤੇ ਬਰੋਟਾ ਕਾਫੀ ਪੁਰਾਣਾ। ਇਸ ਤਰ੍ਹਾਂ ਕਾਫੀ ਟ੍ਰੇਨਾਂ ਇੱਥੇ ਖੜੀਆਂ ਨੇ, ਦੇਖ ਰਹੇ ਹਾਂ ਅਸੀਂ। ਸੋ ਆਪਣੀ ਟ੍ਰੇਨ ਪਲੇਟਫਾਰਮ ਨੰਬਰ ਇੱਕ ਅੰਬਾਲਾ ਛਾਵਨੀ ਰੇਲਵੇ ਸਟੇਸ਼ਨ ਪਹੁੰਚ ਗਈ ਆ ਤੇ ਇਸ ਸਟੇਸ਼ਨ ਦਾ ਜਿਹੜਾ ਸਟੇਸ਼ਨ ਕੋਡ ਆ, ਉਹ ਹੈ ਯੂ ਐਮ ਬੀ। ਚੁਰੰਜਾ ਪੰਜ ਸੌ ਬੱਤੀ ਉਣਹੱਤਰ ਕਿਲੋਮੀਟਰ ਚੱਲ ਕੇ ਕਾਲਕਾ ਤੋਂ ਅੰਬਾਲਾ ਕੈਂਟ ਇੱਕ ਨੰਬਰ ਪਲੇਟਫਾਰਮ ਤੇ ਪਹੁੰਚ ਗਈ ਹੈ ਜੀ। ਇਹਦੇ ਨਾਲ ਹੀ ਆਪਾਂ ਜਿਹੜੀ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਧੰਨਵਾਦ ਆ ਤੁਹਾਡਾ ਦੇਖਣ ਲਈ। ਕੋਈ ਗਲਤੀ ਮਾਫ ਕਰਨਾ, ਕਮੈਂਟ ਜ਼ਰੂਰ ਕਰ ਦਿਆ ਕਰੋ। ਇਹ ਹੈ exit gate of platform number ਤੋਂ ਬਾਹਰ ਜਿਹੜਾ ਜਾਈਦਾ। ਸੋ ਇਹ ਟ੍ਰੇਨ ਸੀ, ਆਪਾਂ ਇਸ ਦੇ ਵਿੱਚ ਆਏ ਸੀਗੇ ਤੇ ਇਹਦੇ ਨਾਲ ਹੀ ਆਪਾਂ ਇਹਦੀ ਜਰਨੀ ਆ ਇੱਥੇ ਸਮਾਪਤ ਕਰਦੇ ਹਾਂ ਅੰਬਾਲਾ ਕੈਂਟ ਦੇ ਵਿੱਚ। ਸੋ ਜੇ ਤੁਸੀਂ ਸਫ਼ਰ ਦੇਖਿਆ ਕਿੱਦਾਂ ਦਾ ਰਿਹਾ ਤੇ ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਕਮੈਂਟਸ, ਸ਼ੇਅਰ, ਲਾਈਕ ਕਰ ਦਿਆ ਕਰੋ। ਧੰਨਵਾਦ, ਚੜ੍ਹਦੀ ਕਲਾ, ਸਤਿ ਸ਼੍ਰੀ ਅਕਾਲ।